ਡੇਰਾ ਬਾਬਾ ਨਾਨਕ ਰਾਵੀ ਦਰਿਆ ਦੇ ਵਿੱਚ ਆਏ ਹੜਾ ਕਰਕੇ ਸ਼੍ਰੀ ਕਰਤਾਰਪੁਰ ਕੋਰੀਡੋਰ ਦਾ ਬੰਨ ਟੁੱਟਣ ਕਰਕੇ ਸਰਹੱਦੀ ਪਿੰਡਾਂ ਦੇ ਵਿੱਚ 12-12 ਫੁੱਟ ਬੜਿਆ ਪਾਣੀ ਉੱਥੋਂ ਦੇ ਫਸੇ ਲੋਕਾਂ ਨੇ ਸਰਕਾਰ ਤੇ ਪ੍ਰਸ਼ਾਸਨ ਦੇ ਕੋਲੋਂ ਲਗਾ ਰਹੇ ਨੇ ਮਦਦ ਦੀ ਗੁਹਾਰ ਆਓ ਆਪਾਂ ਇਹਨਾਂ ਨਾਲ ਕਰਦੇ ਹਾਂ ਗੱਲਬਾਤ ਤੇ ਜਾਣਦੇ ਹਾਂ ਸਾਰਾ ਮਾਮਲਾ ਕੀ ਹੈ ਭਈ ਉਹ ਨਿੱਕੇ ਨਿੱਕੇ ਬੱਚੇ ਸਾਰਾ ਪਰਿਵਾਰ ਭਈਆਂ ਦੋ ਟੈਲ ਵਾਲੀ ਫੈਕਟਰੀ ਆ ਸਾਤ ਤੋ ਟੈਕਨੋ ਤੇ ਆ ਫਟ ਫਟ ਪਾਣੀ ਲੈ ਗਿਆ ਉਹ ਡੁੱਬ ਜਣੇ ਸਾਰੇ ਤੇ ਪ੍ਰਸ਼ਾਸਨ ਨੂੰ ਨਹੀਂ ਭਾਈ ਉਹਨਾਂ ਨੂੰ ਕੋਈ ਬੇੜੀ ਪੁੜੀ ਕੱਖ ਨਹੀਂ ਆਇਆ 2 ਘੰਟੇ ਘਰੋਲਾ ਪੁੰਦੇ ਨੇ ਕੋਈ ਨਹੀਂ ਆਇਆ ਭਾਈ ਤੁਸੀਂ ਕੀ ਮੰਗ ਕਰਦੇ ਹੋ ਹਣ ਭਾਈ ਬੇੜੀ ਲੈ ਗਿਆ ਪੁੰਦਾਰੇ ਨਿਕ ਨਿਕ ਪੱਟੀਆਂ ਕੱਢੇ ਜਾਂ ਜਿਵੇਂ ਨਿਕ ਨਿਕ ਨਹੀਂ ਆਣੀ ਹੁੰਦਾ ਦੋ ਦੋ ਸਾਲ ਦੇ ਪੱਟੀਆਂ ਭਾਈ ਇਦਾਂ ਡੁੱਬ ਕੇ ਮਰ ਜਣੀਆਂ ਉਹ ਸਾਰੀ ਆਹ ਮਾ ਖਰਗਿੰਦਰ ਕੌਰ ਤੇ ਕਿੱਥੇ ਪਾਣੀ ਦੇ ਵਿੱਚ ਤੁਹਾਡੇ ਜੀ ਫਸੇ ਹੋਏ ਅਸੀਂ ਇਹ ਦੋ ਟੇਰਾ ਬਾਬਾ ਨਾਨਕ ਕੋਰੀ ਦੋਰ ਤੇ ਆਂ ਤੇ ਅਹੀਂ ਕੋਲੀ ਦੋਰ ਦੇ ਨਾਲ ਸਾਡੇ ਡੇਰੇ ਆ ਪਿੰਡ ਚੰਦੂ ਨੰਗਲ ਆ ਸਾਡੇ ਅੱਦੇ ਜੀ ਆਹੀਂ ਆਪਣੇ ਟਰੈਕਟਰ ਦੇ ਉੱਤੇ ਦੋ ਬੱਚੇ ਤੇ ਦੋਵੇਂ ਜੀ ਆਪ ਤਿੰਨ ਡੰਗਰ ਲੈ ਕੇ ਆਏ ਸਾਡੇ ਪੰਜ ਛੇ ਡੰਗਰ ਦੋ ਜੀ ਸਾਡੇ ਮੇਰੇ ਦੇਰ ਦਰਾਣੀ ਉੱਥੇ ਫਸੇ ਹੋਏ ਨੇ ਅਹੀਂ ਇਹ ਮੰਨ ਕਰਨੇ ਵੀ ਸਾਡੇ ਜੀ ਜਿੰਨੇ ਵੀ ਆ ਸਾਰੇ ਉੱਥੋਂ ਕੱਢੇ ਜਾਣ ਤੁਸੀਂ ਪ੍ਰਸ਼ਾਸਨ ਨਾਲ ਕੋਈ ਕੰਟੈਕਟ ਕੀਤਾ ਕੀਤਾ ਵਾ ਸਾਡੀ ਕੋਈ ਨਹੀਂ ਵਾਤ ਪੁੱਛਣ ਰਿਆ ਪਹਿਲਾਂ ਬੋਤ ਕਹਿੰਦੇ ਕੋਈ ਕਿਸ਼ਤੀ ਨਹੀਂ ਆਉਂਦੀ ਕੋਈ ਨਹੀਂ ਸੁਣ ਰਹੀ ਆਗੀ ਨੀ ਪੁੱਜਣ ਡਿਆ ਗਾ ਗੱਡੀਆਂ ਆਣ ਕੇ ਇਥੋਂ ਵੇਖ ਕੇ ਘ ਲੋ ਕੇ ਚਲ ਜਾਂਦੀਆਂ ਨੇ ਸਾਡਾ ਬਹੁਤ ਮੰਦਾ ਹਾਲ ਆ ਸਾਡੇ ਜੀ ਮਿਲ ਜਣਾ ਡ ਜੀ ਕਰਦੇ ਬਸ ਤੁਹਾਨੂੰ ਕੁਝ ਨਹੀਂ ਚਾਹੀਦਾ ਅਨ ਜੀ ਚਾਹੀਦੇ ਨਾ ਨੂੰ ਉਥੇ ਸਹੀ ਸਲਾਮਤ ਮਿੱਤ ਕਉ ਜਾਨ ਬਸ ਨਹੀਂ ਕਰਦੇ ਅਸੀਂ ਕੁਝ ਨਹੀਂ ਲੈਣਾ ਚਾਹੁੰਦੇ ਡ ਜੀ ਕਰਦੇ ਨਾ ਪਾਣੀ 11 ਫੁੱਟ ਪਾਣੀ ਚੱਲਣ ਡਿਆ ਸਾਡੇ ਘਰ ਵਿੱਚ ਇਸ ਵਕਤ ਸਾਡੇ ਕੋ ਕੁਝ ਨਹੀਂ ਸੰਭਿਆ ਗਿਆ ਹੈਗਾ ਕੋਈ ਦਾਣਾ ਫੱਕਾ ਕੋਈ ਬਿਸਤਰਾ ਕੋਈ ਨੀ ਰਾਣੀ ਆ ਪੈਂਦਾ ਹੀ ਆਏ ਆ ਅਜਿਹਾ ਕਿ ਤਿੰਨ ਚਾਰ ਡੰਗਰ ਆਏ ਟਰੈਕਟਰ ਮਗਰੋਂ ਆਪਾਂ ਕੋਰੀਡੋਰ ਤੇ ਲਾ ਕੇ ਖਲੋਤੇ ਆ ਸਾਡਾ ਅੱਧਿਓ ਵੱਧ ਪਰਿਵਾਰ ਆ ਬਾਕੀ ਪਾਰੀਆ ਪਰਿਵਾਰ ਸਾਡਾ ਸਭ ਉੱਥੇ ਫਸਿਆ ਹੋਇਆ ਆ